ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂੰਗੀ ਬਾਂਹ ਦਾ ਡਿਜ਼ਾਈਨ ਬਣਾਉਣਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਸਿੰਪਲ ਜਿਹਾ, ਆਪਾਂ ਕਿਸੇ ਵੀ ਸੂਟ ਤੇ ਬਣਾ ਸਕਦੇ ਹਾਂ ਤੇ ਆਸਾਨੀ ਦੇ ਨਾਲ ਬਣਾ ਸਕਦੇ ਹਾਂ। ਕਾਟਨ ਸੂਟਾਂ ਦੇ ਗਰਮੀ ਵਿੱਚ ਵੇਅਰ ਕਰਨ ਲਈ ਡਿਜ਼ਾਈਨ ਬਹੁਤ ਵਧੀਆ ਹੈ। ਹਾਂਜੀ, ਇਹ ਸਲਵਾਰ ਦਾ ਕੱਪੜਾ ਹੈ, ਇਹਦੇ ਆਪਾਂ ਪੇਸਟਿੰਗ ਕਰ ਲਿਆ, ਇਹਦੇ ਨਾਲ ਹੀ ਆਪਾਂ ਡਿਜ਼ਾਈਨ ਬਣਾਉਣਾ ਹੈ ਕਮੀਜ਼ ਦੇ ਉੱਤੇ, ਠੀਕ ਹੈ। ਇਹ ਵਾਲਾ ਕੱਪੜਾ ਹੈਗਾ ਕਮੀਜ਼ ਦਾ, ਠੀਕ ਹੈ। ਇਹਦੇ ਉੱਤੇ ਆਪਾਂ ਸਲਵਾਰ ਦਾ ਕੱਪੜਾ ਲਾ ਕੇ ਡਿਜ਼ਾਈਨ ਬਣਾਉਣਾ ਹੈ। ਹੁਣ ਦੇਖੋ, ਪਹਿਲਾਂ ਸਲਵਾਰ ਦਾ ਕੱਪੜਾ ਲੈਣਾ, ਇਸ ਨੂੰ ਆਪਾਂ ਪੱਟੀ ਤਿਆਰ ਕਰ ਲੈਣੀ ਹੈ। ਜਿਵੇਂ ਡੇਢ ਇੰਚ ਤੱਕ ਦੀ ਪੱਟੀ ਤਿਆਰ ਕਰਨੀ ਹੈ, ਡਬਲ ਫੋਲਡ ਕਰਕੇ ਰੱਖੀ ਹੋਈ ਹੈ। ਇਹਨੂੰ ਆਪਾਂ ਸਿੰਗਲ ਕਰ ਲਾਂਗੇ ਤੇ ਇਸ ਤਰੀਕੇ ਨਾਲ ਆਪਾਂ ਪੇਸਟਿੰਗ ਲਾ ਲੈਣੀ ਹੈ ਅੰਦਰ, ਠੀਕ ਹੈ। ਪੇਸਟਿੰਗ ਕਰ ਲੈਣਾ, ਜਿਹਦੇ ਨਾਲ ਕੀ ਹੈ, ਡਿਜ਼ਾਈਨ ਆਸਾਨ ਵਧੀਆ ਤਰੀਕੇ ਨਾਲ ਬਣੂਗਾ ਤੇ ਸੋਹਣਾ ਬਣੂਗਾ, ਹਨਾ, ਸਫਾਈ ਦੇ ਨਾਲ, ਠੀਕ ਹੈ ਜੀ। ਇਸ ਤਰੀਕੇ ਨਾਲ ਦੋਨੋਂ ਪੱਟੀਆਂ ਬਣਾ ਕੇ ਤਿਆਰ ਕਰ ਲੈਣੀ ਹੈ। ਫਿਰ ਆਪਾਂ ਇਸ ਨੂੰ ਸਿੱਧਾ ਕਰਾਂਗੇ। ਪਹਿਲਾਂ ਆਪਾਂ ਸੈਂਟਰ ਦਾ ਨਾ ਨਿਸ਼ਾਨ ਕਰ ਲਾਂਗੇ, ਠੀਕ ਹੈ। ਆਪਾਂ ਸੈਂਟਰ ਕਰ ਲਾਂਗੇ, ਇੱਥੋਂ ਕਰੀਜ਼ ਬਣਾ ਲਾਂਗੇ, ਜਿਹਦੇ ਨਾਲ ਆਪਾਂ ਨੂੰ ਪਤਾ ਲੱਗ ਸਕੇ ਸੈਂਟਰ ਦਾ। ਇਸ ਤਰੀਕੇ ਨਾਲ ਕਰਨ ਤੋਂ ਬਾਅਦ ਜਿਹੜਾ ਇਸ ਦਾ ਸੈਂਟਰ ਹੈ, ਇਸ ਨੂੰ ਆਪਾਂ ਇੱਦਾਂ ਨਿਸ਼ਾਨ ਲਾਉਣਾ, ਠੀਕ ਹੈ। ਇਸ ਤਰੀਕੇ ਨਾਲ ਨਿਸ਼ਾਨ ਲਾ ਲੈਣਾ, ਬਿਲਕੁਲ ਸੈਂਟਰ ਦੇ ਵਿੱਚ ਲਾਉਣਾ। ਜਿਹੜੀ ਇਹਦੀ ਬੰਦ ਸਾਈਡ ਹੈ, ਠੀਕ ਹੈ, ਉਧਰਲੀ ਸਾਈਡ ਇਹਦਾ ਮੂੰਹ ਖੁੱਲ੍ਹਾ ਰੱਖਣਾ ਨਿਸ਼ਾਨ ਦਾ ਤੇ ਦੂਜੀ ਸਾਈਡ ਬੰਦ ਕਰਨਾ, ਠੀਕ ਹੈ। ਇਹ ਚੀਜ਼ ਦਾ ਧਿਆਨ ਰੱਖਣਾ। ਇਸੇ ਤਰ੍ਹਾਂ ਆਪਾਂ ਦੂਜੇ ਪਾਸੇ ਲਾ ਲੈਣਾ। ਬਰਾਬਰ ਕਰਕੇ ਇਸੇ ਤਰੀਕੇ ਨਾਲ ਰੱਖਣਾ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਨਿਸ਼ਾਨ ਲਾ ਲੈਣਾ। ਠੀਕ ਹੈ ਜੀ। ਹੁਣ ਆਪਾਂ ਇਸ ਦੇ ਉੱਤੇ ਸਿਲਾਈ ਲਾਉਣੀ ਹੈ, ਠੀਕ ਹੈ। ਇਹਨੂੰ ਆਪਾਂ ਜ਼ਿਆਦਾ ਮਤਲਬ ਇੱਥੋਂ ਤੱਕ ਸਿਲਾਈ ਨਹੀਂ ਲਾਉਣੀ, ਠੀਕ ਹੈ। ਇਹਦੀ ਸਿਉਣ ਆਪਾਂ ਇੱਥੋਂ ਤੱਕ ਲਾਉਣੀ ਹੈ, ਠੀਕ ਹੈ, ਇੱਥੋਂ ਤੱਕ। ਜਿਵੇਂ ਇਹਨੂੰ ਇਸ ਤਰੀਕੇ ਨਾਲ ਮਿਲਾ ਲਿਆ, ਇੱਧਰੋਂ ਆਪਾਂ ਇਸ ਤਰੀਕੇ ਨਾਲ ਮਿਲਾ ਲਿਆ, ਠੀਕ ਹੈ। ਉਸੇ ਤਰੀਕੇ ਨਾਲ ਆਪਾਂ ਇੱਥੋਂ ਲਾਉਣਾ ਹੈ, ਇੱਧਰੋਂ ਨਿਸ਼ਾਨ ਲਾ ਕੇ ਇੱਧਰੋਂ ਆਪਾਂ ਇਸ ਤਰੀਕੇ ਨਾਲ ਮਿਲਾ ਲਿਆ, ਇੱਧਰੋਂ ਇਸ ਤਰੀਕੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਬਰਾਬਰ ਨਿਸ਼ਾਨ ਲਾਉਣੇ ਆ ਤੇ ਇੱਥੇ ਸਿਉਣ ਲਾਉਣੀ ਹੈ, ਠੀਕ ਹੈ। ਜਿਹੜਾ ਬਲੈਕ ਨਿਸ਼ਾਨ ਲਾਇਆ, ਇੱਥੇ ਆਪਾਂ ਸਿਉਣ ਲਾਉਣੀ ਹੈ। ਤੇ ਹੁਣ ਆਪਾਂ ਸਿਉਣ ਲਾਉਣੀ ਸ਼ੁਰੂ ਕਰਦੇ ਹਾਂ।
ਇਸੇ ਤਰ੍ਹਾਂ ਆਪਾਂ ਦੂਜੇ ਪਾਸੇ ਸਿਉਣ ਲਾ ਲੈਣੀ ਹੈ। ਫਿਰ ਆਪਾਂ ਇਸ ਨੂੰ ਸੈਂਟਰ ਦੇ ਵਿੱਚੋਂ ਕੱਟ ਦੇਣਾ। ਇਸ ਤਰ੍ਹਾਂ ਆਪਾਂ ਸਿੱਧਾ ਕਰ ਲੈਣਾ, ਠੀਕ ਹੈ। ਜਦੋਂ ਆਪਾਂ ਇਸ ਤਰੀਕੇ ਨਾਲ ਸਿੱਧਾ ਕਰ ਲਿਆ, ਇਹਨੂੰ ਪ੍ਰੈਸ ਨਾਲ ਬਿਲਕੁਲ ਸੈੱਟ ਕਰ ਲੈਣਾ, ਠੀਕ ਹੈ। ਤੇ ਜਿਹੜੀ ਇਹ ਵਾਲੀਆਂ ਸਿਉਣਾ ਹੈ, ਇਹਨੂੰ ਆਪਾਂ ਪੱਕਾ ਕਰ ਲੈਣਾ, ਜਾਂ ਤਾਂ ਇਹਦੇ ਉੱਤੇ ਸਿਉਣ ਲਾਉਣੀ ਹੈ ਜਾਂ ਇਹ 'ਤੇ ਕੀ ਹੈ ਓਵਰਲੋਕ ਕਰ ਲੈਣੀ ਹੈ, ਠੀਕ ਹੈ। ਇਹਦੇ ਨਾਲ ਧਾਗੇ ਨਹੀਂ ਨਿਕਲਣੇ ਬਿਲਕੁਲ ਵੀ। ਇਸ ਤਰੀਕੇ ਨਾਲ ਆਪਾਂ ਰੱਖ ਲੈਣਾ। ਹੁਣ ਇਸ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰ ਲਏ ਸੀਗੇ। ਹੁਣ ਆਪਾਂ ਬਾਹਾਂ ਦੇ ਉੱਤੇ ਲਾਵਾਂਗੇ। ਹੁਣ ਦੇਖੋ, ਇਹਨੂੰ ਆਪਾਂ ਪੁੱਠਾ ਕਰਕੇ ਰੱਖਣਾ, ਠੀਕ ਹੈ। ਜਿਹੜੀ ਪੇਸਟਿੰਗ ਸਾਈਡ ਆ ਉਹ ਥੱਲੇ ਕਰਨੀ ਹੈ ਤੇ ਇਹ ਨੂੰ ਉੱਪਰ ਕਰਨੀ, ਇਸ ਨੂੰ ਆਪਾਂ ਉੱਪਰ ਕਰਨਾ, ਠੀਕ ਹੈ। ਇਸ ਤਰੀਕੇ ਨਾਲ ਰੱਖਣਾ। ਸਾਰੀ ਆਪਾਂ ਧੁੱਪ ਤੱਕ ਸਿਉਣ ਲਾ ਲੈਣੀ ਹੈ। ਹਾਂਜੀ, ਆਪਣੇ ਕੋਲੇ ਇਹ ਵਾਲਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਦੇਖੋ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਦਾ, ਸਿੰਪਲ ਹੈ ਤੇ ਬਹੁਤ ਸੋਹਣਾ ਲੱਗਦਾ ਕਾਟਨ ਸੂਟਾਂ ਦੇ ਉੱਤੇ, ਠੀਕ ਹੈ। ਗਰਮੀ ਦੇ ਵਿੱਚ ਆਪਾਂ ਇਸ ਤਰ੍ਹਾਂ ਦੇ ਡਿਜ਼ਾਈਨ ਬਣਾ ਸਕਦੇ ਹਾਂ, ਸੂਟ ਨੂੰ ਬਹੁਤ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ, ਠੀਕ ਹੈ ਜੀ। ਇਹ ਦੇਖੋ।